ਆਇਆ ਕਰੋ ਜੀ, ਕਦੇ ਜਾਇਆ ਕਰੋ, ਦਿਨ ਉਹ ਦਿਨ ਖੁਸ਼ੀਆਂ ਦੇ ਭੰਗੜੇ ਪਾਇਆ ਕਰੋ। ਬੱਲੇ ਬੱਲੇ ਉੱਡੀ ਪੱਗ ਵੇ, ਉੱਡੀ ਪੱਗ, ਪੱਗ ਵੇ ਸ਼ਕੀਨਾ ਤੇਰੀ ਲੋਕਾਂ ਪਾਣੇ, ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਚਦੀ,
ਵੀ ਤੇਰੇ ਨਾਲ ਮੈਂ ਜੱਚਦੀ,
ਜਿਵੇਂ ਕੁੰਡੀਆਂ ਦੇ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਜੱਚਦੀ।
Jordan Sandhu on the beat.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਆਪਣੀ Ring ceremonie ਦੀ ਜਿਹੜੀ ਵੀਡੀਓ ਸੀ ਉਹ ਬਣ ਕੇ ਆ ਚੁੱਕੀ ਹੈ। ਵੀਡੀਓ ਵੱਡੀ ਹੋਣ ਕਰਕੇ ਇਹਦੇ ਚਾਰ ਪਾਰਟ ਬਣਾਵਾਂਗੇ ਤੇ ਅੱਜ ਪਹਿਲਾ ਪਾਰਟ ਸ਼ੁਰੂ ਕਰਦੇ ਹਾਂ। ਆਜੋ।
ए बावे सीधे चंडीगढ़ से क्या वन आए गैरी सिंधु पाजी के साथ।
ਵਾਹ ਜੀ ਵਾਹ, ਕੁੰਡੀਆਂ ਮੁੱਛਾਂ ਤੇ ਮੁੰਡਾ ਮਾਰਦਾ ਗੱਭਰੂ ਹੱਥ। ਆਓ ਆ ਗਈ ਆਪਣੀ ਲਾਣੇਦਾਰਨੀ, ਵਾਹ ਜੀ ਵਾਹ। ਤੇ ਕੋਟ ਗੱਭਰੂਆਂ ਨੇ ਤੜਕੇ ਤਾਂ ਟੰਗਤਾ ਸੀ ਕੋਠੇ ਦੇ ਉੱਤੇ। ਤੇ ਹੁਣ ਆਪਾਂ ਦਿਖਾਵਾਂਗੇ ਵੀ ਕਿੰਨੇ ਬਟਨ ਲੱਗੇ ਆ, ਕਿਹੜੇ ਕਿਹੜੇ ਬਟਨ ਲੱਗੇ ਆ, ਜਿੱਥੇ ਜਿੱਥੇ ਵਾਲ ਆ ਉਹ ਇਹਨਾਂ ਨੇ ਕੱਢ ਦੇਣਾ। ਇੱਧਰ ਲਾਣੇਦਾਰ ਲਈ ਘੁੰਮ ਘੁਮਾ ਕੇ ਮੈਂ ਉਹਨੂੰ ਕਿਹਾ ਸੀ ਵੀ ਕਿਤੇ ਡਿੱਗ ਹੀ ਨਾ ਪਈ। ਤੇ ਲਓ ਜੀ, ਹੁਣ ਫੋਟੋਗ੍ਰਾਫਰ ਵਾਲਾ ਵੀਰ ਕਹਿੰਦਾ ਵੀ ਜਿਹੜਾ ਝੱਗਾ ਉਹ ਪਾ ਲਾ ਤੇ ਆਪਾਂ ਛੇਤੀ ਛੇਤੀ ਜਾਣਾ ਤਿਆਰ ਹੋ ਕੇ, ਕਿਉਂਕਿ ਟਾਈਮ ਪਹਿਲਾਂ ਹੀ ਬਹੁਤ ਹੋ ਗਿਆ ਸੀ, ਆਪਾਂ ਲੇਟ ਸੀਗੇ ਥੋੜ੍ਹੇ ਜਿਹੇ। ਤੇ ਹੁਣ ਭੈਣ ਲਾਗੀ ਲਾਉਣ ਬਟਨ, ਕਰਤਾ ਕੰਮ ਸ਼ੁਰੂ। ਇਸ ਦਿਨ ਦਾ ਭੈਣਾਂ ਨੂੰ ਬਹੁਤ ਚਾਅ ਹੁੰਦਾ ਕਿ ਕਦੋਂ ਉਹਦੇ ਵੀਰ ਦਾ ਵਿਆਹ ਆਵੇ ਤੇ ਕਦੋਂ ਉਹਦੇ ਸਾਰੇ ਸ਼ਗਨ ਪੂਰੇ ਕਰੇ।
ਉਹਨੇ ਤੈਨੂੰ ਜਿਹੜੀ ਦਿੱਤੀ ਉਹ ਤਾਂ ਹਾਸਾ ਤੇਰਾ ਮੁੰਡਿਆਂ ਲਈ ਗਲੀ ਗਲੀ ਮਹਿਕਦੀ ਆ ਤੇਰੇ ਸ਼ਹਿਰ ਦੀ, ਤੇਰੇ ਪਿੱਛੇ ਜੱਟਾਂ ਵਿੱਚ ਡਾਂਗ ਖੜ ਕੇ ਮੈਨੂੰ।
ਲਓ ਜੀ, ਸਾਰਾ ਟੱਬਰ ਆਇਆ, ਕਹਿੰਦੇ ਕੱਲੀ ਭੈਣੇ ਕਿਵੇਂ ਫੋਟੋ ਖਿਚਾਊ, ਅਸੀਂ ਵੀ ਖਿਚਾਉਣੀ ਆ। ਤੇ ਇੱਧਰ ਧੰਨੋ ਤੇ ਆਪਾਂ ਫੁੱਲ ਫੁੱਲ ਲਾ ਕੇ ਨਖੇਰ ਲਈ ਸੀ ਪੂਰੀ। ਤੇ ਹੁਣ ਚੱਲੇ ਆ ਲੈ ਕੇ ਧੰਨੋ ਨੂੰ। ਤੇ ਇਹ ਹੈ ਜੀ ਆਪਣੇ ਪਿੰਡ ਵਾਲਾ ਰਾਹ ਝੋੜਾਂ ਤੋਂ ਬੱਸੀਆਂ ਵਾਲਾ। ਤੇ ਹੁਣ ਆਪਾਂ ਚੱਲਾਂਗੇ ਰਾਏਕੋਟ ਏ ਨਾਈਨ ਹੋਟਲ ਦੇ ਵਿੱਚ। ਇਹ ਹੈ ਜੀ ਰਾਏਕੋਟ ਏ ਨਾਈਨ ਹੋਟਲ, ਇੱਥੇ ਅੱਜ ਆਪਣਾ ਮੰਗਣਾ। ਲਓ ਜੀ, ਹੋਟਲ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਗੱਡੀ ਆਪਾਂ ਲਾ ਲਈ ਆ ਮੋੜ ਕੇ। ਹੁਣ ਆ ਹੁਣ ਫੋਟੋਗ੍ਰਾਫਰ, ਫਰੈਂਡ ਫੋਟੋਗ੍ਰਾਫਰ ਆਪਣੇ ਬਾਈ ਹੁਣੀ ਝੋੜਾਂ ਤੋਂ ਹੀ ਨੇ, ਤੇ ਇਹ ਹੁਣ ਕਰਾਉਣਗੇ ਆਪਣੀ ਐਂਟਰੀ। ਐ ਵਾਹ ਮੁੰਡਿਆ, ਨਹੀਂ ਉਹ ਰੀਸਾਂ। ਹੁਣ ਮੈਨੂੰ ਕਹਿੰਦੇ ਛੇਤੀ ਛੇਤੀ ਥੱਲੇ ਉਤਰਿਆ, ਕਿਉਂਕਿ ਧੁੱਪ ਵੀ ਬਹੁਤ ਆ ਤੇ ਬਾਹਰ ਸਾਰੇ ਇੰਤਜ਼ਾਰ ਕਰ ਰਹੇ ਨੇ। ਇਹ ਐ ਬਾਹਲੇ ਐਕਸ਼ਨ ਮਰਾਉਂਦੇ ਆ ਪਤੰਦਰ। ਆ ਜਾਓ ਕਰਾਂ, ਮੇਲ ਮਿਲਾਪ ਹੋਣ ਲੱਗੇ ਸ਼ੁਰੂ, ਸਾਰੇ ਰਿਸ਼ਤੇਦਾਰ ਆ ਗਏ।
मुझे ख्वाब में मिले उसे तू लगा दे अब गले।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਓ ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ। ਸਾਰੇ ਗੁਆਂਢੀਆਂ ਦੀ ਕੰਧ ਕੁੜੀਏ ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ, ਗਿੱਧਾ ਸਾਰੇ ਪਿੰਡ ਨੂੰ, ਗਿੱਧਾ ਸਾਰੇ ਪਿੰਡ ਨੂੰ, ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ, ਸਾਰੇ ਪਿੰਡ ਨੂੰ ਪਸੰਦ ਕੁੜੀਏ ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ, ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ, ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ। ਬੱਲੇ ਬੱਲੇ ਮੋਟੀ ਪੱਗ ਦੇ, ਉੱਡੀ ਪੱਗ ਪੱਗ ਦੇ ਸ਼ਕੀਨਾ ਤੇਰੀ ਲੋਕਾਂ ਪਾਣੇ, ਪੱਗ ਦੇ ਕਮਲਾ ਤੇਰੀ ਲੋਕਾਂ ਪਾਣੇ ਗੋਰੀ ਤੇਰਾ। ਕੁੰਡੀਆਂ ਮੱਛਾਂ ਦੇ ਉੱਤੇ ਕਈ, ਕੁੰਡੀਆਂ ਮੁੱਛਾਂ ਦੇ ਉੱਤੇ ਡੁੱਲ ਗਈ, ਕੁੰਡੀਆਂ ਮੁੱਛਾਂ ਦੇ ਉੱਤੇ ਡੁੱਲ ਗਈ, ਕੁੰਡੀਆਂ ਮੁੱਛਾਂ ਦੇ ਉੱਤੇ ਡੁੱਲ ਗਈ, ਕੁੰਡੀਆਂ ਮੁੱਛਾਂ ਦੇ ਉੱਤੇ ਡੁੱਲ ਗਈ। ਉਹਨਾਂ ਨੇ ਕੀ ਨੱਚਣਾ ਜਿੰਨਾ ਮੇਵੇ ਖਾਦੇ ਬਾਗ ਦੇ, ਉਹਨਾਂ ਨੇ ਕੀ ਨੱਚਣਾ ਜਿੰਨਾ ਮੇਵੇ ਖਾਦੇ ਬਾਗ ਦੇ, ਉਹਨਾਂ ਨੇ ਕੀ ਨੱਚਣਾ ਜਿੰਨਾ ਮੇਵੇ ਖਾਦੇ ਬਾਗ ਦੇ। ਨੱਚਣਗੀਆਂ ਉਹ ਜਿੰਨਾ ਛੰਨੇ ਖਾਦੇ ਸਾਗ, ਨੱਚਣਗੀਆਂ ਉਹ ਛੰਨੇ ਖਾਦੇ ਸਾਗ ਦੇ। ਕਿ ਬਾਂਦਾ ਪੱਗ ਗੁਲਾਬੀ ਮੁੰਡਿਆ ਤੇਰੇ ਨੈਣ ਸ਼ਰਾਬੀ ਮੁੰਡਿਆ, ਪੱਗ ਗੁਲਾਬੀ ਮੁੰਡਿਆ ਤੇਰੇ ਨੈਣ ਸ਼ਰਾਬੀ ਮੁੰਡਿਆ, ਬਾਂਦਾ ਪੱਗ ਗੁਲਾਬੀ ਮੁੰਡਿਆ ਤੇਰੇ ਨੈਣ ਸ਼ਰਾਬੀ ਮੁੰਡਿਆ, ਬਾਂਦਾ ਪੱਗ ਗੁਲਾਬੀ ਮੁੰਡਿਆ ਤੇਰੇ ਨੈਣ ਸ਼ਰਾਬੀ ਮੁੰਡਿਆ। ਫੇਰ ਚਾਦਰਾ ਪੈਰੀ ਜੱਟੀ ਗੱਲ ਕੈਂਠਾ ਪਾਵੇ ਸੋਹਣੀਆਂ ਨਾਰਾਂ ਦੇ, ਤੇ ਛੁਰੀ ਚਲਾਵੇ ਸੋਹਣੀਆਂ ਨਾਰਾਂ ਦੇ, ਦਿਲ ਦੇ ਸ਼ਹਿਰ ਨਾਰਾਂ ਦੇ, ਛੁਰੀ ਚਲਾਵੇ ਸੋਹਣੀਆਂ ਨਾਰਾਂ ਦੇ, ਨਾਰਾਂ ਦੇ, ਤੇ ਛੁਰੀ ਚਲਾਵੇ ਸੋਹਣੀਆਂ ਨਾਰਾਂ ਦੇ, ਛੁਰੀ ਚਲਾਵੇ ਸੋਹਣੀਆਂ ਨਾਰਾਂ ਦੇ, ਤੇ ਛੁਰੀ ਚਲਾਵੇ ਸੋਹਣੀਆਂ ਨਾਰਾਂ ਦੇ, ਤੇ ਛੁਰੀ ਚਲਾਵੇ ਸੋਹਣੀਆਂ ਨਾਰਾਂ ਦੇ। ਆ ਭੱਜ ਕੇ ਸੋਹਣੀ ਜੁੱਤੀ ਨੂੰ ਲਵਾ ਦੇ ਘੁੰਗਰੂ, ਸ਼ਾਵਾ ਸ਼ਾਵਾ ਵੀ ਜੁੱਤੀ ਨੂੰ ਲਵਾ ਦੇ ਘੁੰਗਰੂ, ਬੱਲੇ ਬੱਲੇ ਵੀ ਜੁੱਤੀ ਨੂੰ ਲਵਾ ਦੇ ਘੁੰਗਰੂ, ਸ਼ਾਵਾ ਸ਼ਾਵਾ ਵੀ ਜੁੱਤੀ ਨੂੰ ਲਵਾ ਦੇ ਘੁੰਗਰੂ। ਆਇਆ ਮਾਰ ਕੇ, ਅੱਡੀ ਮਾਰ ਕੇ, ਅੱਡੀ ਮਾਰ ਕੇ ਲੰਘੂਗੀ ਦਰ ਤੇਰਾ ਜੁੱਤੀ ਨੂੰ, ਮਾਰ ਕੇ ਲੰਘੂਗੀ ਦਰ ਤੇਰਾ ਜੁੱਤੀ ਨੂੰ ਲਵਾ ਦੇ ਘੁੰਗਰੂ, ਅੱਡੀ ਮਾਰ ਕੇ ਲੰਘੂਗੀ ਦਰ ਤੇਰਾ ਜੁੱਤੀ ਨੂੰ ਲਵਾ ਦੇ ਘੁੰਗਰੂ, ਅੱਡੀ ਮਾਰ ਕੇ ਲੰਘੂਗੀ ਦਰ ਤੇਰਾ ਜੁੱਤੀ ਨੂੰ ਲਵਾ ਦੇ ਘੁੰਗਰੂ। ਨੀ ਆ ਜਾ ਕੁੜੀਏ ਦੇਖ ਲੈ ਕਿੱਦਾਂ ਦੇਖਣ ਲੋਕੀ ਸਾਰੇ, ਨੀ ਇੰਨੇ ਸੋਹਣੇ ਕੱਪੜੇ। ਆ ਜਾ ਕੁੜੀਏ ਦੇਖ ਲੈ ਕਿੱਦਾਂ ਦੇਖਣ ਲੋਕੀ ਸਾਰੇ।
ਨੀ ਇੰਨੇ ਸੋਹਣੇ ਇਕੱਠੇ ਮੁੰਡੇ, ਬੱਲੇ ਬੱਲੇ, ਇੰਨੇ ਸੋਹਣੇ ਇਕੱਠੇ ਮੁੰਡੇ ਲੱਭਦੇ ਨਹੀਂ ਉਹ ਭਾਲੇ, ਵੱਜਦਾ ਢੋਲ ਕੁੜੇ, ਕੈਂਠਿਆਂ ਵਾਲੇ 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 ਵੱਜਦਾ ਢੋਲ ਕੁੜੇ, ਢੋਲ ਕੁੜੇ, ਕੈਂਠਿਆਂ ਵਾਲੇ ਵੱਜਦਾ।
ਆਇਆ ਕਰੋ ਜੀ, ਕਦੇ ਜਾਇਆ ਕਰੋ, ਉਹ ਦਿਨ ਉਹ ਦਿਨ ਖੁਸ਼ੀਆਂ ਦੇ ਭੰਗੜੇ ਪਾਇਆ ਕਰੋ, ਸ਼ਗਨਾਂ ਦੇ ਭੰਗੜੇ ਪਾਇਆ ਕਰੋ, ਦਿਨ ਖੁਸ਼ੀਆਂ ਦੇ ਭੰਗੜੇ ਪਾਇਆ ਕਰੋ।
ਲਓ ਜੀ, ਸਾਡਾ ਸਾਰਾ ਲਾਣਾ ਇੱਥੇ ਹੋ ਗਿਆ ਸੀ ਇਕੱਠਾ ਤੇ ਫਰੂਟਾਂ ਦੀਆਂ ਟੋਕਰੀਆਂ ਹਰੇਕ ਦੇ ਹੱਥ 'ਚ ਫੜਾਤੀਆਂ ਸੀ ਆਪਾਂ ਆਉਂਦਿਆਂ ਦੀ। ਕਈਆਂ ਦੇ ਇੱਥੇ ਫਰੂਟਾਂ ਦੀਆਂ ਟੋਕਰੀਆਂ ਭਾਰੀਆਂ ਵੀ ਲੱਗੀਆਂ ਤੇ ਜਿਵੇਂ ਮਾਮੇ ਵਾਲਾ ਇਹ ਕਹਿੰਦਾ ਮੈਨੂੰ ਭਾਰੀ ਟੋਕਰੀ ਫੜਾਤੀ। ਹਾਸਾ ਬਹੁਤ ਆਇਆ ਆਉਂਦਿਆਂ ਨੂੰ। ਇੱਕ ਤਾਂ ਗਰਮੀ ਬਾਹਲੀ ਸੀ, ਇੱਕ ਆਹ ਦੇਖੋ ਸਾਰੇ ਜਾਣੇ, ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਹੱਥ ਖਾਲੀ ਹੋਵੇ। ਆਦੇ ਆਦੇ ਆਹ ਗੋਰਾ ਦੇਖੋ, ਗੋਰਾ ਕਹਿੰਦਾ ਗੋਰਾ ਗੋਰਾ ਕਹਿੰਦਾ ਮੈਨੂੰ ਬਾਹਲਾ ਭਾਰਾ ਫੜਾਤਾ ਸਮਾਨ। ਲਓ ਹੁਣ ਆਪਾਂ ਐਂਟਰੀ ਕਰਨ ਲੱਗੇ ਹਾਂ ਅੰਦਰ ਤੇ ਸਾਰਿਆਂ ਦੇ ਹੱਥਾਂ 'ਚ ਕੁਛ ਨਾ ਕੁਛ ਹੈਗਾ, ਕੋਈ ਹੱਥ ਇਹੋ ਜਿਹਾ ਨਹੀਂ ਜਿਹੜਾ ਖਾਲੀ ਹੈ। ਆਜੋ ਐਂਟਰੀ ਕਰਦੇ ਹਾਂ, ਆਪਣਾ ਵੱਡਾ ਪ੍ਰਾਹੁਣਾ।
मेरी भी आहों को सुन ले, दुआओं को मुझको वो दिला मैंने।
ਲਓ ਜੀ, ਇੱਧਰ ਖੜਾ ਆਪਣਾ ਸਾਰਾ ਸਹੁਰਾ ਪਰਿਵਾਰ, ਮਾਮੇ, ਫੱਫੜ, ਭੂਆ ਹੁਣੀ। ਇੱਧਰ ਆਪਣਾ ਪਰਿਵਾਰ ਆ ਗਿਆ, ਮਾਮੇ ਹੁਣੀ, ਮਾਮੀਆਂ, ਪ੍ਰਾਹੁਣੇ ਹੁਣੀ, ਸਾਰੇ ਭੈਣਾਂ ਤੇ ਸਾਰੇ ਜਾਣੇ ਖੜੇ ਆ। ਉਹ ਤਾਰਾ ਦੇਖੋ ਤੁਸੀਂ, ਐ ਐ ਐ।
को है दिल दिया ਨੂੰ ਦਿਲ ਦਾ ਵਾਸਤਾ।
ਜੱਚਦੀ
ਸ਼ਾਵਾ ਸ਼ਾਵਾ ਵੀ ਤੇਰੇ ਨਾਲ ਮੈਂ ਜੱਚਦੀ,
ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਚਦੀ,
ਸ਼ਾਵਾ ਸ਼ਾਵਾ ਵੀ ਤੇਰੇ ਨਾਲ ਮੈਂ ਜੱਚਦੀ,
ਬੱਲੇ ਬੱਲੇ ਵੀ ਤੇਰੇ ਨਾਲ ਮੈਂ ਜੱਚਦੀ,
ਸ਼ਾਵਾ ਸ਼ਾਵਾ ਵੀ ਤੇਰੇ ਨਾਲ ਮੈਂ ਜੱਚਦੀ।
ਜਿਵੇਂ ਗੁੱਡੀਆਂ ਦੇ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਜੱਚਦੀ,
ਜਿਵੇਂ ਗੁੱਡੀਆਂ ਦੇ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਜੱਚਦੀ,
ਜਿਵੇਂ ਗੁੱਡੀਆਂ ਦੇ ਨਾਲ।
With Jordan Sunday on the beat, yeah.
ਲਓ ਜੀ, ਮਿਲਣ ਮਿਲਾਪ ਤੋਂ ਬਾਅਦ ਹੁਣ ਖਾਣ ਪੀਣ ਦਾ ਜਿਹੜਾ ਸਫ਼ਰ ਆ ਉਹ ਸ਼ੁਰੂ ਹੋ ਗਿਆ। ਕਾਲੇ ਰਸਗੁੱਲੇ ਆ ਗਏ, ਐ ਮਿਲਕ ਕੇਕ ਤੇ ਨਾਲ ਹੀ ਆ ਗਈ ਕਹਿੰਦੇ ਬਰਫੀ। ਆ ਆਪਣੇ ਫੇਵਰਟ, ਆਪਾਂ ਜਿਹੜੇ ਵਿਆਹ 'ਚ ਜਾਈਏ ਵੀ ਇਹੀ ਖਾਈਦੇ ਆ। ਸੈਂਡਵਿਚ ਆ ਗਈ ਤੇ ਹੁਣ ਗਾਂਹ ਆਉਣਗੇ ਪਕੌੜੇ। ਪਹਿਲਾਂ ਇਹ ਕਮੈਂਟ ਕਰਕੇ ਦੱਸੋ ਵੀ ਜਾਣ ਸਾਰ ਵਿਆਹ ਤੇ ਸਭ ਤੋਂ ਪਹਿਲਾਂ ਕਿਹੜੇ ਪਕੌੜੇ ਖਾਂਦੇ ਹੋ? ਆਪਾਂ ਤਾਂ ਆਹ ਖਾਂਦੇ ਆ ਵੀ ਪਨੀਰ ਵਾਲੇ। ਤੁਸੀਂ ਦੱਸੋ ਸਾਰੇ ਜਾਣੇ।
ਲੱਭ ਕੇ ਦਿਖਾਤੀ ਪਤਲੋ ਤੇ ਸਾਡੀ ਨਾਗਣੀ ਚਲਾਤੀ ਪਤਲੋ, ਨਾਗਣੀ ਚਲਾਤੀ ਪਤਲੋ, ਮਿੱਠਾ ਮਿੱਠਾ ਤੂੰ ਹੱਸ ਕੇ ਨਖਰਾ ਤੇਰਾ ਚੁਸਤਰ ਕਾਨੇ।
ਮੈਂ ਕਿਹਾ ਸੁਮਨ ਭੁੱਖ ਲੱਗੀ ਆ? ਕਹਿੰਦੀ ਹਾਂ ਬਹੁਤ ਭੁੱਖ ਲੱਗੀ ਆ। ਤੇ ਫਿਰ ਪਕੌੜੇ ਸ਼ੁਰੂ ਹੋ ਗਏ। ਸਾਡੇ ਨਾਲ ਬੈਠਾ ਸੀ ਜਸਕਰਨ, ਵੱਡਾ ਭਾਣਜਾ, ਤੇ ਇਹਦੇ ਵੀ ਨਾਲ ਹੀ ਪਾ ਲਏ ਸੀ ਪਕੌੜੇ। ਇੱਧਰ ਬੈਠੀ ਆ ਮਾਤਾ, ਕੰਮੇ ਭੈਣੇ ਤੇ ਬਿੰਦਰ। ਬਿੰਦਰ ਕਹਿੰਦੀ ਛੇਤੀ ਛੇਤੀ ਖਾ ਲਾ, ਆਪਾਂ ਦੂਰਾ ਗੇੜਾ ਵੀ ਲਾਉਣਾ।
ਤੇ ਐਂ ਇੱਧਰ ਮਾਤਾ ਤੇ ਭੂਆ ਹੋਣੀ ਕੱਢੀ ਜਾਂਦੇ ਆ ਗਰਦਾਂ ਪੂਰੀ ਪਕੌੜਿਆਂ ਦੀਆਂ। ਚੱਕੋ ਵੀ ਠੰਡਾ ਚੱਕ ਲਿਆ ਕਰਨੇ। ਇਹਨੂੰ ਮੈਂ ਕਹਿ ਕਹਿ ਕੇ ਥੱਕ ਗਿਆ ਵੀ ਬੱਸ ਕਰ, ਵੀਡੀਓ ਬਣਦੀ ਆ, ਬੱਸ ਕਰ। ਇਹ ਕਹਿੰਦੀ ਨਾ, ਮੈਂ ਸਵੇਰ ਦੀ ਭੁੱਖੀ ਆ, ਬਹੁਤ ਭੁੱਖ ਲੱਗੀ ਆ। ਨਾਲ ਹੀ ਮੈਨੂੰ ਖਵਾਇਆ ਫਿਰ। ਇੱਧਰ ਮਾਮੇ ਹੋਣੀ ਤੇ ਫੱਫੜ ਹੋਣੀ, ਨਾਲ ਬੈਠਾ ਪ੍ਰਾਹੁਣਾ ਆਪਣਾ। ਚੱਕੋ ਬਾਪੂ ਹੋਣੀ ਤੇ ਰਜਿੰਦਰ ਅੰਕਲ ਹੋਣੀ।
You could be so cool, you could be so fine, so fine.
ਇੱਧਰ ਡੈਡੀ ਤੇ ਲਵੰਡੀ ਵਾਲਾ ਫੱਫੜ ਕੱਢੀ ਜਾਂਦੇ ਆ ਪਕੌੜਿਆਂ ਦੀਆਂ ਗਰਦਾਂ।
ਦਸ ਪਤੰਦਰ ਬੁੜਕੇ ਕਿਹੜਾ ਕੋਕਾ ਕੋਲਾ ਡਾਂਗ ਤੇ ਡੇਰਾ।
ਆ ਭਾਬੀ ਮੈਨੂੰ ਥੋੜੇ ਦਿਨ ਪਹਿਲਾਂ ਕਹਿੰਦੀ ਸੀ ਮੈਂ ਡਾਈਟਿੰਗ ਤੇ ਆ, ਐ ਅੱਜ ਫੜ ਲਈਆਂ ਭਾਬੀ ਹੁਣੀਆਂ ਵੀ ਇੱਕ ਦੂਜੀ ਤੋਂ ਵੱਧ ਕੇ ਪਕੌੜੇ ਖਾਂਦੀਆਂ। ਉਹ ਕਹਿੰਦੀ ਦੇਖਦੀ ਆ ਵੀ ਮੈਂ ਵੱਧ ਖਾਂਦੀ ਕਿ ਤੂੰ।
ਤੇਰੀ ਜ ਮਿੱਠੀਏ ਨੀ ਤੇਰੇ ਤਿੱਖੇ ਚੀਰ ਵਰਗੀ।
ਆ ਮਾਮੇ ਵਾਲੇ ਹੁਣੀ ਆਏ ਸੀਗੇ ਅੰਦਰ, ਕੈਮਰੇ ਤੋਂ ਬਚਦੇ ਵੀ ਬਾਹਰ ਬਹਿ ਕੇ ਰੱਜ ਕੇ ਖਾਵਾਂਗੇ, ਪਰ ਕਿੱਥੇ, ਕੈਮਰੇ ਵਾਲੇ ਨਹੀਂ ਛੱਡਦੇ ਕਿਸੇ ਨੂੰ। ਐ ਮਾਮੇ ਹੁਣੀ ਕੱਢੀ ਜਾਂਦੇ ਆ ਗਰਦਾਂ, ਚੱਕਦੇ ਪੂਰਾ ਫੱਟੇ। ਇਹ ਵੱਡੀ ਭੈਣ ਨਾਲ ਭਾਣਜੀ ਤੇ ਨਾਲ ਮਾਮੀ, ਇਹ ਵੀ ਬਾਹਰ ਹੀ ਬੈਠਾ ਨਾਨਕਾ ਸਾਡਾ ਸਾਰਾ। ਆਹ ਦੇ ਲੈ, ਮਾਮੀ ਕਹਿੰਦੀ ਮੈਂ ਸਾਰਾ ਹੀ ਮੂੰਹ 'ਚ ਪਾ ਜਾਣਾ ਇੱਕ ਵਾਰੀ ਜੀ ਇਕੱਠਾ ਹੀ। ਚੱਕ ਚੱਕ ਦੇ ਮਾਮੀ।
ਗੇਮ ਚ ਦਿਹਾਤੀ ਪਤਲੋ, ਤੂੰ ਤੇ ਗਲਾਸੀ ਪਤਲੋ, ਦੋਵੇਂ ਜਾਂਦੀਆਂ ਨੀ ਛੱਡੀਆਂ।
ਲੋ ਭੂਆ ਨੇ ਭਰ ਲਈ ਸੀ ਪਲੇਟ, ਹੁਣ ਆਸਾ ਪਾਸਾ ਦੇਖਦੀ ਆ ਵੀ ਕਿਤੇ ਕੈਮਰੇ ਵਾਲੇ ਨਾ ਆ ਜੇ, ਪਰ ਕੈਮਰੇ ਵਾਲੇ ਨੇ ਕੰਮ ਕਰਤਾ ਜਿਹੜਾ ਕਰਨਾ ਸੀ। ਆਹ ਦੇਖ ਲਓ, ਇਹ ਵੀ ਅੱਜ ਕਹਿੰਦੇ ਸ਼ਰਤਾਂ ਲਾ ਲਾ ਮੁੰਡਿਆਂ ਨੇ ਖਾਧਾ ਸਮਾਨ।
ਇਸ਼ਕ ਸਾਡਾ ਹੁਣ ਚੜੂਗਾ ਸਿਖਰਾਂ ਤੇ, ਤੂੰ ਮਿੱਟੀ ਪਾ ਦੇ ਫਿਕਰਾਂ ਤੇ।
ਇਹਨਾਂ ਦੀ ਵੱਡੀ ਕੁਰਬਾਨੀ, ਇਹਨਾਂ ਨੇ ਤਿੰਨ ਦਿਨ ਪਹਿਲਾਂ ਰੋਟੀ ਛੱਡਤੀ ਸੀ। ਇੱਧਰ ਜਹਨਾ ਕਹਿੰਦਾ ਮੰਮੀ ਨੇ ਮੈਨੂੰ ਤਿੰਨ ਰੁਪਏ ਪਕੌੜੇ ਖਾਣ ਦਿੱਤੇ ਆ। ਬਿੰਦਰ ਭੈਣੇ ਕਹਿੰਦੀ ਚੱਲ ਕੋਈ ਨਾ, ਸ਼ਿਫਟਾਂ ਤਾਂ ਮੈਂ ਵੀ ਦੋ ਹੀ ਲਾਈਆਂ। ਲੈ ਹੁਣ ਚਾਹ ਦਾ ਕੱਪ ਰਹਿ ਗਿਆ, ਇਹ ਪੀ ਕੇ ਚੱਲਦੇ ਆਪਾਂ।